ਸਤਿ ਸ਼੍ਰੀ ਅਕਾਲ ਜੀ। ਅੱਜ 29 ਤਰੀਕ ਆ, ਛੇਵਾਂ ਮਹੀਨਾ 2025। ਅੱਜ ਅਸੀਂ ਪਹੁੰਚੇ ਹੋਏ ਸੀ ਫਿਰੋਜ਼ਪੁਰ ਏਰੀਏ ਦੇ ਪਿੰਡ ਬੰਡਾਲਾ 'ਚ। ਇੱਥੇ ਆਪਾਂ 3 HP ਦਾ ਪੰਪ ਲਾਇਆ। ਸੋ ਇੱਥੇ ਇਸ ਟਾਈਮ ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ, 4 ਇੰਚ ਫੁੱਲ ਪ੍ਰੈਸ਼ਰ ਆ ਰਿਹਾ। ਪਹਿਲਾਂ ਅਸੀਂ ਇੱਥੇ ਮੋਟਰ ਹੋਰ ਯੂਜ਼ ਕੀਤੀ ਸੀ, ਉਹਦਾ ਪਾਣੀ ਦਾ ਫਲੋ ਨਹੀਂ ਪੂਰਾ ਬਣਿਆ। ਤੁਸੀਂ ਬਾਈ ਹਜ਼ਾਰ ਸਾਹਿਬ ਨੂੰ ਬੁਲਾਉਂਦੇ ਆ, ਹੁਣ ਸੰਤੁਸ਼ਟ ਹੋ ਜੀ? ਹੁਣ ਸਹੀ ਆ ਪਾਣੀ ਜੀ?
ਗੱਲ ਸੁਣ, ਗੱਲ ਸੁਣ।
ਹਾਂਜੀ ਹਾਂਜੀ,
ਤੁਸੀਂ ਆਉਂਦੇ ਕਿਹਾ ਵੀ ਪਾਣੀ ਦੇਖੋ ਨਾ, ਹੁਣ ਕਿੰਨਾ ਨਹੀਂ ਹੋਣਾ। ਉਹਨੇ ਕਿਹਾ ਸੀ ਨਾ, ਹੁਣ ਉਸ ਤੋਂ ਮਾੜਾ ਮੋੜ ਵੱਧ ਹੀ ਹੋਊ।
ਠੀਕ ਹੈ ਜੀ, ਠੀਕ ਹੈ। ਪਹਿਲਾਂ ਆਪਾਂ ਮੋਟਰ ਹੋਰ ਪਾਈ ਸੀ, ਹੁਣ ਤੁਹਾਡੇ ਨਵਾਂ ਮਾਡਲ ਪਾਇਆ, ਹੁਣ ਤਾਂ ਖੁਸ਼ ਹੋ ਜੀ?
ਬਹੁਤ ਬਹੁਤ ਵੀਰ, ਬਹੁਤ ਸੋਹਣਾ ਪਾਣੀ ਆ।
ਠੀਕ ਹੈ ਜੀ। ਪਹਿਲਾਂ ਇੱਥੇ ਪਾਣੀ ਨਹੀਂ ਪੂਰਾ ਹੋਇਆ ਸੀ, ਸੋ ਹੁਣ ਮੋਟਰ ਚੇਂਜ ਕਰਕੇ ਬਾਈ ਵਰਗਿਆਂ ਨੂੰ ਸੰਤੁਸ਼ਟੀ ਆ ਗਈ ਹੈ ਪਾਣੀ ਤੋਂ।
ਉਹ ਮੈਂ ਉਹਨਾਂ ਨੂੰ ਕਹਿ ਕੇ ਵੀ ਆਇਆ ਸੀ ਯਾਰ ਵੀਡੀਓ।
ਸੋ ਕਿਤੇ ਵੀ ਵੀਰ ਨੇ ਲਵਾਉਣਾ ਹੋਵੇ, ਮਾਲਵਾ ਸੋਲਰ ਬਠਿੰਡਾ ਨਾਲ ਸੰਪਰਕ ਕਰ ਸਕਦੇ ਹੋ। ਸੋ ਧੰਨਵਾਦ।
ਹਾਂ, ਮਾਵਾ ਖੁੱਲ ਖੁੱਲ ਪਾਣੀ।